ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਫਰੈਂਡ, ਇੱਥੇ ਮੈਂ ਲੱਗੀ ਸੀਗੀ ਆਪਣੇ ਬਾਲ ਵਾਹੁਣ, ਕਿਉਂਕਿ ਮੈਂ ਜਾਣਾ ਹੁਣ ਸ਼ੋਪਿੰਗ ਕਰਨ, ਹੈ ਨਾ। ਕਾਫੀ ਦਿਨ ਹੋ ਗਏ ਸੀਗੇ ਸੋਚਦਿਆਂ ਨੂੰ ਵੀ ਚਲੋ ਥੋੜ੍ਹੀ ਸ਼ੋਪਿੰਗ ਕਰ ਆਉਂਦੇ ਹਾਂ। ਜ਼ਿਆਦਾ ਤਾਂ ਕੁਛ ਨਹੀਂ ਹੈਗਾ, ਬਸ ਆਪਾਂ ਨੇ ਆਪਣੇ ਫੁੱਟਵੀਅਰ ਹੀ ਲੈ ਕੇ ਆਉਣੇ ਸੀਗੇ, ਯਾਨੀ ਕਿ ਚੱਪਲਾਂ ਜੋੜੇ ਲੈ ਕੇ ਆਉਣੇ ਸੀਗੇ। ਮੇਰੇ ਵੀ ਯਾਨੀ ਕਿ ਟੁੱਟੀਆਂ ਪਈਆਂ ਨੇ ਚੱਪਲਾਂ ਜੀਆਂ ਹੁਣ, ਯਾਨੀ ਕਿ ਅੰਦਰ ਬਾਹਰ ਨੂੰ ਤਾਂ ਹੈਗੀਆਂ ਨੇ ਪਾਉਣ ਨੂੰ, ਚਲੋ ਬਾਜ਼ਾਰ ਬਜ਼ੂਰ ਨੂੰ, ਪਰ ਘਰੇ ਪਾਉਣ ਨੂੰ ਸਿੰਪਲ ਚੱਪਲ, ਜਿਹੜੇ ਆਪਣੀ ਬਾਥਰੂਮ ਚੱਪਲ ਕਹਿੰਦੇ ਆਪਾਂ, ਉਹ ਨਹੀਂ ਹੈਗੀਆਂ ਸੀਗੀਆਂ, ਹੈ ਨਾ। ਤੇ ਉਹਨਾਂ ਤੋਂ ਬਿਨਾਂ ਤਾਂ ਫਿਰ ਰਿਲੈਕਸ ਜਿਹਾ ਨਹੀਂ ਫੀਲ ਹੁੰਦਾ ਹੈਗਾ। ਤੇ ਮੈਂ ਕਿਹਾ ਚਲੋ ਲੈ ਆਉਂਦੇ ਹਾਂ ਜਾ ਕੇ। ਤੇ ਇੱਥੇ ਮੈਂ ਇੱਕ ਸ਼ਰਟ ਆਪਣੀ ਰੈਡੀ ਕਰਤੀ ਸੀਗੀ, ਮੈਂ ਜਾਂਦੇ ਜਾਂਦੇ ਚਲੋ ਉਹ ਵੀ ਆਪਾਂ ਤਰਪਾਈ ਫੜਾ ਜੰਨੇ ਆ। ਤੇ ਆਹ ਸੂਟ ਦੇ ਵਿੱਚ ਨਾ ਹੁਣ ਗਰਮੀ ਵੈਸੇ ਮੈਨੂੰ ਬਹੁਤ ਲੱਗ ਰਹੀ ਸੀਗੀ, ਲਾਈਨਿੰਗ ਵਾਲਾ ਤੇ ਕੁਛ ਜੋਰਜੱਟ ਦਾ ਵੀ ਹੈ, ਹਨਾ। ਇਹਦੇ 'ਚ ਗਰਮੀ ਜ਼ਿਆਦਾ ਲੱਗ ਰਹੀ ਸੀਗੀ, ਫਿਰ ਮੈਂ ਆਂਦੇ ਸਾਰ ਹੀ ਕੱਢਤਾ ਸੀਗਾ। ਮੈਂ ਕਿਹਾ ਚਲੋ ਇੱਕ ਵਾਰੀ ਪਾ ਜਾਂਦੀ ਹਾਂ, ਮੈਂ ਆਂਦੀ ਸਾਰ ਚਲੋ ਕੱਢ ਦੇਵਾਂਗੇ। ਤੇ ਚਲੋ ਜੀ, ਇੱਥੇ ਹੁਣ ਆਪਾਂ ਪਹੁੰਚ ਗਏ ਸੀਗੇ ਸ਼ੋਪ ਤੇ। ਆ ਦੇਖੋ ਹੈ ਨਾ, ਸਿੰਪਲ ਚੱਪਲਾਂ ਪਈਆਂ ਸੀਗੀਆਂ। ਜ਼ਿਆਦਾ ਧਾਮ ਝਾਮ ਜਿਹੀ ਵਾਲੀ ਤਾਂ ਯਾਨੀ ਕਿ ਮੈਨੂੰ ਵਧੀਆ ਨਹੀਂ ਲੱਗਦੀ। ਜੇ ਆਪਾਂ ਲੈ ਵੀ ਆਉਂਦੇ ਨਾ, ਫਿਰ ਉਹ ਘਰੇ ਨਹੀਂ ਪਾਈ ਜਾਂਦੀਆਂ ਹੈਗੀਆਂ, ਹਨਾ। ਆਹ ਮੈਨੇ ਵੈਸੇ ਐਵੇਂ ਦੀਆਂ ਹੀ ਸਿੰਪਲ ਜਿਹੀਆਂ ਹੀ ਲੈਣੀਆਂ ਸੀਗੀਆਂ, ਮੈਨੇ ਤੇ ਰਮਨੀਤ ਦੇ ਡੈਡੀ ਨੇ ਤੇ ਰਮਨੀਤ ਨੇ, ਹੈ ਨਾ, ਆਹ ਲੈਣੀਆਂ ਸੀਗੀਆਂ। ਤੇ ਰਮਨੀਤ ਨੇ ਦੇਖੋ ਆਹ ਪਸੰਦ ਆਈਆਂ ਨੇ, ਇਹਨੇ ਆਹ ਵਾਲੀ ਚੱਪਲਾਂ ਲੈ ਲਈਆਂ ਸੀਗੀਆਂ। ਤੇ ਬਾਕੀ ਫਿਰ ਹੁਣ ਸ਼ਾਨੂ ਪਸੰਦ ਕਰ ਰਿਹਾ। ਸ਼ਾਨੂ ਕੋਲੇ ਤਾਂ ਵੈਸੇ ਹੈਗੀਆਂ ਸੀਗੀਆਂ, ਪਰ ਫਿਰ ਵੀ ਹੈ ਨਾ, ਨਾਲ ਆਇਆ ਤਾਂ ਲੈਣੀ ਤਾਂ ਇਹਨੂੰ ਫਿਰ ਬਣਦੀਆਂ ਹੀ ਸੀਗੀਆਂ। ਤੇ ਬੱਚਿਆਂ ਦਾ ਨਾ ਐ ਹੁੰਦਾ ਵੀ ਜ਼ਿਆਦਾ ਜੋੜੇ ਵਗੈਰਾ ਮੈਂ ਨਹੀਂ ਲੈਂਦੀ ਹੈਗੀ, ਕਿਉਂਕਿ ਨਾ ਇਹ ਵਧਣੇ 'ਚ ਹੀ ਹੁੰਦੇ ਨੇ ਨਾ। ਇਹ ਕੱਪੜੇ ਲਓ ਉਹ ਵੀ ਇਹਨਾਂ ਦੇ ਛੋਟੇ ਹੋ ਜਾਂਦੇ ਨੇ, ਚੱਪਲ ਜੋੜੇ ਲਓ ਉਹ ਵੀ ਇਹਨਾਂ ਦੇ ਛੋਟੇ ਹੋ ਜਾਂਦੇ ਨੇ। ਹੁਣ ਤੁਸੀਂ ਰਮਨੀਤ ਤੋਂ ਹੀ ਲਾ ਲਓ, ਰਮਨੀਤ ਦੇ ਹਾਲੇ ਬੂਟ ਪਹਿਲਾਂ ਲੈ ਕੇ ਗਏ ਸੀਗੇ ਅਸੀਂ 3-4 ਕੁ ਮਹੀਨੇ, ਯਾਨੀ ਕਿ ਠੰਡ 'ਚ ਹੀ ਸਮਝ ਲਓ ਲਿੱਤੇ ਸੀਗੇ, ਤੇ ਹੁਣ ਉਹ ਛੋਟੇ ਵੀ ਹੋ ਗਏ। ਤੇ ਫਿਰ ਇਹਨੂੰ ਹੁਣ ਦੁਬਾਰੇ ਫੇਰ ਦਵਾਤੇ ਸੀਗੇ ਪਿੱਛੇ ਜੀ, ਹੈ ਨਾ। ਤੇ ਹੁਣ ਇਹਦੀਆਂ ਚੱਪਲਾਂ, ਚਲੋ ਚੱਪਲਾਂ ਤਾਂ ਇਹਦੀ ਟੁੱਟ ਗਈਆਂ ਸੀਗੀਆਂ, ਤੇ ਪਰ ਚਲੋ ਹੁਣ ਚੱਪਲਾਂ <laughs> ਦਵਾਉਣੀ ਜ਼ਰੂਰੀ ਸੀਗੀਆਂ। ਤੇ ਇਹਨੇ ਹੁਣ ਕਿਹਾ ਸੀਗਾ, ਕਹਿੰਦਾ ਮੰਮਾ ਮੈਨੇ ਆਹ ਵਾਲੀ ਚੱਪਲਾਂ ਲੈਣੀਆਂ ਨੇ ਉੱਪਰ ਜੇ ਵਾਲੀਆਂ। ਮੈਂ ਕਿਹਾ ਇਹਨਾਂ 'ਚ ਤਾਂ ਤੁਰਨਾ ਬਹੁਤ ਔਖਾ ਲੱਗਦਾ। ਮੈਂ ਕਿਹਾ ਚੱਲ ਲੈ ਲੈ ਜਿਹੜੀ ਲੈਣੀਆਂ ਨੇ। ਤੇ ਬਹੁਤ ਸੋਹਣੀ ਇੱਥੇ, ਯਾਨੀ ਕਿ ਜਿਹੜੀ ਆਪਾਂ ਨੇ ਜਿੰਨਾ ਕੁ ਆਪਾਂ ਨੇ ਪੈਸਾ ਖਰਚ ਕਰਨਾ ਹੈ ਨਾ, ਓਨੇ ਕੁ ਹਿਸਾਬ ਨਾਲ ਸਾਰਾ ਕੁਛ ਲੱਗਿਆ ਸੀਗਾ। ਸਸਤੀਆਂ ਤੋਂ ਸਸਤੀ, ਮਹਿੰਗੀਆਂ ਤੋਂ ਮਹਿੰਗੀਆਂ ਸੀਗੀਆਂ ਹੈ ਨਾ ਚੱਪਲ ਜੋੜੇ ਜਿਹੜੇ ਵੀ ਸੀਗੇ। ਸੈਂਡਲ ਲੈ ਲਓ, ਚੱਪਲ ਲੈ ਲਓ, ਕੁਛ ਵੀ ਲੈ ਲਓ, ਹੈ ਨਾ। ਰਮਨੀਤ ਦੇ ਡੈਡੀ ਨੇ ਕੀਤੀ ਨਹੀਂ ਹੈਗੀ ਸ਼ੋਪਿੰਗ, ਉਹਨਾਂ ਦਾ ਮਨ ਕੀਤਾ ਨਹੀਂ ਹੈਗਾ ਕਰਨ ਨੂੰ। ਕਹਿੰਦਾ ਚਲੋ ਮੈਂ ਆਪਣਾ ਬਾਅਦ 'ਚ ਲੈ ਕੇ ਜਾਵਾਂਗਾ ਇੱਕ, ਚਲੋ ਇੱਕ ਵਾਰੀ ਮੈਂ ਕਿਹਾ ਵੀ ਤੁਹਾਨੂੰ ਚਲੋ ਦਵਾ ਦਿੰਦਾ, ਹੈ ਨਾ। ਤੇ ਇੱਥੇ ਵੈਸੇ ਮੈਂ ਪਸੰਦ ਕਰ ਰਹੀ ਸੀਗੀ ਵੀ ਕਿਹੜੀ ਲੈਣੀ, ਵੀ ਜਿਹਦੇ 'ਚ ਮੈਨੂੰ ਕੰਫਰਟੇਬਲ ਜਿਹਾ ਹੋਵੇ, ਹੈ ਨਾ, ਉਹ ਲੈ ਲੈਂਦੀ ਹਾਂ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਤੇ ਚਲੋ ਜੀ, ਇੱਥੇ ਆਪਣੀ ਸ਼ੋਪਿੰਗ ਹੋ ਗਈ ਸੀਗੀ। ਸ਼ੋਪਿੰਗ ਤੋਂ ਬਾਅਦ ਫਿਰ ਮੈਂ ਸਿੱਧਾ ਘਰੇ ਜਾ ਕੇ ਆਪਣਾ ਰੋਟੀ ਪਾਣੀ ਕੀਤਾ ਹੈ ਨਾ। ਵੀਡੀਓ ਸ਼ੂਟ ਕਰਨ ਨੂੰ ਫਿਰ ਬਿਲਕੁਲ ਮਨ ਨਹੀਂ ਕੀਤਾ ਹੈਗਾ। ਤੇ ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਇੱਕ ਵਾਰੀ ਸ਼ੋਪ, ਹੈ ਨਾ, ਵੀ ਦੇਖੋ ਕਿੰਨੀ ਵਧੀਆ ਬਣੀ ਹੋਈ ਹੈ। ਪਹਿਲਾਂ ਤਾਂ ਇੱਥੇ ਯਾਨੀ ਕਿ ਸੇਲ ਦਾ ਹੀ ਕੰਮ ਹੈ ਇਹ, ਹੋਲਸੇਲ ਨਹੀਂ ਹੈਗੀ, ਉਂਝ ਸੇਲ ਹੈ, ਹੈ ਨਾ। ਜਿਵੇਂ ਕਿ ਰੇਟ ਵਗੈਰਾ ਲਿਖਿਆ ਹੋਇਆ ਸੀਗਾ 50 ਰੁਪਏ ਤੋਂ ਲੈ ਕੇ ਬਾਕੀ ਜਿੰਨੀ ਮਰਜ਼ੀ ਮਹਿੰਗੀ ਆ। ਤੇ ਇਸ ਤੋਂ ਬਾਅਦ ਆ ਦੇਖੋ ਹੈ ਨਾ, ਰਾਤ ਨੂੰ ਇੱਥੇ ਨਾ ਟਾਈਮ ਹੋ ਚੱਲਿਆ ਸੀਗਾ 10 ਤੇ ਇੱਥੇ ਲੱਗ ਚੁੱਕੀ ਸੀਗੀ ਅੱਗ, ਹੈ ਨਾ। ਅੱਗ ਨਾ ਥੋੜ੍ਹੀ ਜਿਹੀ ਕੁ ਸੀਗੀ ਤੇ ਮੈਂ ਦੇਖਿਆ ਮੈਂ ਬਾਹਰ ਨਾ ਗੇਟ ਲਾਣ ਆਈ ਆਪਣਾ, ਮੈਂ ਕਿਹਾ ਪਤਾ ਨਹੀਂ ਕੀ ਨੇ ਸ਼ਾਇਦ ਕੂੜਾ ਕਾੜਾ ਗੇਰ ਕੇ ਅੱਗ ਲਗਾਤੀ ਹੈ ਨਾ। ਮੈਂ ਦੇਖਿਆ ਤਾਂ ਮੈਂ ਕਿਹਾ ਹਾਏ ਬਾਗਲ 'ਚ ਲੱਗੀ ਹੋਈ ਆਪਣੇ ਸਾਹਮਣੇ। ਇੱਥੇ ਨਾ ਘਾਹ ਫੂਸ ਬਾਹਲਾ ਯਾਨੀ ਕਿ ਹੈਗਾ ਸੀਗਾ, ਖਾਲੀ ਹੈ ਬਾਗਲ। ਵੈਸੇ ਮੱਝਾਂ ਨੇ ਇਹ 'ਚ, ਮੱਝਾਂ ਬੰਨੀਆਂ ਹੋਈਆਂ ਨੇ ਪਰ ਉਹ ਦੂਰ ਨੇ ਹੈ ਨਾ, ਪਰ ਫਿਰ ਵੀ ਡਰ ਸੀਗਾ। ਅਤੇ ਟਰਾਂਸਫਾਰਮ ਸੀਗਾ ਇੱਥੇ, ਬਹੁਤ ਜ਼ਿਆਦਾ ਭਿਆਨਕ ਅੱਗ ਲੱਗ ਗਈ ਸੀਗੀ। ਜਦੋਂ ਮੈਂ ਦੇਖੀ ਥੋੜ੍ਹੀ ਜਿਹੀ ਸੀਗੀ, ਸਾਰਿਆਂ ਨਾਲ ਪਹਿਲਾਂ ਯਾਨੀ ਕਿ ਮੈਨੇ ਹੀ ਦੇਖੀ ਸੀਗੀ। ਅਤੇ ਫਿਰ ਮੈਂ ਫਟਾਫਟ ਰਮਨੀਤ ਦੇ ਡੈਡੀ ਨੂੰ ਜਗਾਇਆ ਅਤੇ ਜਿਨ੍ਹਾਂ ਦਾ ਫਿਰ ਇਹ ਬਾਗਲ ਸੀਗਾ ਹੈ ਨਾ, ਜਿਨ੍ਹਾਂ ਦਾ ਹੈਗਾ ਸੀਗਾ ਇਹ, ਫਿਰ ਮੈਂ ਉਹਨਾਂ ਨੂੰ ਫਟਾਫਟ ਉਹਨਾਂ ਦੇ ਗੁਆਂਢੀਆਂ ਨੂੰ ਫੋਨ ਕੀਤਾ ਅਤੇ ਫਿਰ ਰਮਨੀਤ ਦੇ ਡੈਡੀ ਨੇ ਵੀ ਸਾਰੇ ਜਣਿਆਂ ਨੂੰ ਚਲੋ ਇੱਧਰੋਂ ਲਵੇ ਲਵੇ ਯਾਨੀ ਕਿ ਪਤਾ ਚੱਲ ਗਿਆ। ਫਿਰ ਬਾਲਟੀ ਬੂਲਟੀਆਂ ਨਾਲ ਪਾਈਪ ਪੂਈਪ ਨਾਲ ਬੁਝਾਈ ਸੀਗੀ। ਆਹ ਦੇਖੋ ਇੱਥੇ ਸਾਹਮਣੇ ਆਪਣੇ ਜਿਹੜੇ ਕਿਰਾਏ 'ਤੇ ਰਹਿੰਦੇ ਨੇ, ਆਹ ਦੇਖੋ ਹੈ ਨਾ, ਇੱਧਰ ਜਿਹੜੇ ਬਾਹਰੋਂ ਬਿਹਾਰੀ ਆਏ ਹੋਏ ਨੇ ਉਹ ਸੀਗੇ ਸਾਰੇ, ਯਾਨੀ ਕਿ ਜਿੰਨਾ ਵੀ ਹੋ ਸਕੇ ਪਾਣੀ ਪੂਣੀ ਪਾ ਰਹੇ ਸੀਗੇ ਹੈ ਨਾ। ਅਤੇ ਯਾਨੀ ਕਿ ਇਹ ਮੈਸਾਂ ਵਗੈਰਾ ਰੱਖੀਆਂ ਹੋਈਆਂ ਨੇ ਇੱਧਰ, ਇਹਨਾਂ ਦੇ ਪਿੱਛੇ ਵੀ ਕਾਫੀ ਸਾਰਾ ਨੁਕਸਾਨ ਹੋ ਗਿਆ ਸੀਗਾ ਕਾਫੀ ਸਾਲ ਪਹਿਲਾਂ, ਉਦੋਂ ਵੀ ਇਹਨਾਂ ਦੇ ਅੱਗ ਵਗੈਰਾ ਲੱਗ ਗਈ ਸੀਗੀ। ਫੈਕਟਰੀ ਸੀਗੀ ਉੱਥੇ ਇਹਨਾਂ ਦੀ ਅਤੇ ਉਹਨੂੰ ਅੱਗ ਲੱਗ ਗਈ ਸੀਗੀ, ਫਿਰ ਉੱਥੇ ਵੀ ਇਹਨਾਂ ਦੀ ਕਾਫੀ ਮੱਝਾਂ ਦਾ ਨੁਕਸਾਨ ਹੋਇਆ ਸੀਗਾ। ਅਤੇ ਇੱਥੇ ਹੁਣ ਦੇਖੋ ਜਿਹੜਾ ਆਹ ਫਾਇਰ ਬ੍ਰਿਗੇਡਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਵੀ ਫੋਨ ਕੀਤਾ ਗਿਆ ਸੀਗਾ। ਆ ਤਾਂ ਗਏ ਸੀਗੇ ਚਲੋ ਟਾਈਮ 'ਤੇ, ਪਰ ਪਹਿਲਾਂ ਨਹੀਂ ਕਿਸੇ ਨੇ ਫੋਨ ਕੀਤਾ ਸੀਗਾ ਨਾ, ਬਾਅਦ 'ਚ ਫੋਨ ਕੀਤਾ। ਚਲੋ ਆ ਗਏ ਸੀਗੇ ਹੈ ਨਾ, ਇਹ ਵੀ ਟਾਈਮ 'ਤੇ ਦੋ ਆ ਗਏ ਸੀਗੇ ਅਤੇ ਇੱਕ ਛੋਟੀ ਜਿਹੀ ਗੱਡੀ ਅਤੇ ਇੱਕ ਪਹਿਲਾਂ ਫਿਰ ਬਾਅਦ 'ਚ ਵੱਡੀ ਗੱਡੀ ਵੀ ਆਈ ਸੀਗੀ ਹੈ ਨਾ। ਕਾਫੀ ਬਹੁਤ ਜ਼ਿਆਦਾ ਡਰ ਇਹ ਲੱਗ ਰਿਹਾ ਸੀਗਾ ਮੈਨੂੰ ਤਾਂ, ਪਹਿਲਾਂ ਤਾਂ ਮੈਂ ਬਹੁਤ ਜ਼ਿਆਦਾ ਘਬਰਾ ਗਈ, ਮੇਰੇ ਤੋਂ ਫੋਨ ਵੀ ਨਹੀਂ ਕਰ ਹੋਇਆ ਜਿਨ੍ਹਾਂ ਦਾ ਹੈਗਾ ਸੀਗਾ ਇਹ ਹੈ ਨਾ। ਹੱਥ ਕੰਬਣ ਲੱਗ ਗਏ, ਮੈਨੂੰ ਐਂ ਹੋ ਗਿਆ ਵੀ ਹਾਏ ਤਾਰਾਂ ਨਾ ਕਿਤੇ ਡਿੱਗ ਜਾਣ, ਵੀ ਤਾਰਾਂ ਨੂੰ ਨਾ ਚੜ੍ਹ ਜਾਵੇ, ਕਿਤੇ ਉੱਤੇ ਹੀ ਡਿੱਗ ਜਾਵੇ ਹੈ ਨਾ। ਐਵੇਂ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀਗਾ ਟਰਾਂਸਫਾਰਮ ਨੂੰ ਨਾ ਅੱਗ ਲੱਗ ਜਾਵੇ। ਅੱਗ ਵੀ ਟਰਾਂਸਫਾਰਮ ਕਰਕੇ ਲੱਗੀ ਸੀਗੀ। ਹੁਣ ਯਾਨੀ ਕਿ ਤੁਹਾਨੂੰ ਪਤਾ ਗਰਮੀ ਕਿੰਨੀ ਵੱਧ ਚੁੱਕੀ ਹੈ ਅਤੇ ਹੁਣ ਘਰਾਂ 'ਚ ਕਾਫੀ ਏਸੀ ਵਗੈਰਾ ਹੋ ਗਏ ਨੇ ਹੈ ਨਾ, ਲੋਡ ਲੂਡ ਵੱਧ ਗਿਆ ਹੋਣਾ, ਯਾਨੀ ਕਿ ਉਹ ਜਿਹੜੇ ਉਹ ਕੀ ਕਹਿੰਦੇ ਨੇ ਸ਼ੋਰਟ ਸਰਕਟ ਜਿਹੜਾ ਹੁੰਦਾ ਉਹ ਮਾਰਦਾ ਰਹਿੰਦਾ ਇੱਥੋਂ, ਯਾਨੀ ਕਿ ਹੁੰਦਾ ਰਹਿੰਦਾ ਇਹ ਆਪਣੇ ਇਸ 'ਚੋਂ ਟਰਾਂਸਫਾਰਮ ਜਿਹੇ 'ਚੋਂ। ਅਤੇ ਆਹ ਦੇਖੋ ਹੈ ਨਾ ਕਿੰਨੀ ਫਿਰ ਹੌਲੀ ਹੌਲੀ ਬੁਝਦੀ ਬੁਝਦੀ ਦੇਖੋ ਇੰਨੀ ਦੂਰ ਫੈਲ ਗਈ ਸੀਗੀ। ਟਰਾਂਸਫਾਰਮ ਤੋਂ ਸ਼ੁਰੂ ਹੋਈ ਸੀਗੀ, ਇੱਥੇ ਇੱਥੇ ਆਹ ਸਾਰੀ ਤੁਹਾਨੂੰ ਬਲੈਕ ਬਲੈਕ ਦਿਖ ਰਿਹਾ, ਇੱਥੇ ਸਾਰੀ ਲੱਗ ਚੁੱਕੀ ਸੀਗੀ, ਇੰਨੀ ਕੁ ਬੁਝਾਉਣ ਵਾਲੀ ਰਹਿ ਗਈ ਸੀਗੀ। ਚਲੋ ਫਿਰ ਇਹ ਗੱਡੀਆਂ ਜੀ ਆ ਗਈਆਂ ਸੀਗੀਆਂ ਅਤੇ ਕਾਫੀ ਫਿਰ ਇੱਥੇ ਇਕੱਠ ਹੋ ਗਿਆ ਸੀਗਾ। ਚਲੋ ਸ਼ੁਕਰ ਹੈ ਨਾ ਪਰਮਾਤਮਾ ਦਾ, ਕੋਈ ਨੁਕਸਾਨ ਵਗੈਰਾ ਨਹੀਂ ਹੋਇਆ ਹੈਗਾ ਹੈ ਨਾ। ਜਿਵੇਂ ਕਿ ਅਗਰ ਜੇ ਘੰਟੇ ਕੁ ਬਾਅਦ ਲੱਗਦੀ, ਮੈਂ ਕਹਿੰਦੀ ਹਾਂ ਇਹ ਅੱਗ ਹੈ ਨਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿਉਂਕਿ ਲਵੇ ਲਾਉਣੇ ਵਾਲੇ ਸਾਰੇ ਸੋ ਗਏ ਸੀਗੇ। ਇੱਥੇ ਚਲੋ 10 ਕੁ ਵਜੇ ਦਾ ਹੀ ਟਾਈਮ ਸੀਗਾ, ਕੋਈ ਜ਼ਿਆਦਾ ਹੈ ਨਹੀਂ ਸੀਗਾ। ਅਤੇ ਚਲੋ ਫਿਰ ਚਲੋ ਰੱਬ ਦਾ ਸ਼ੁਕਰ ਹੈ ਨਾ ਵੀ ਬਚੋ ਰਹਿ ਗਿਆ ਹੈ ਨਾ। ਅੰਦਰ ਜਿਵੇਂ ਮੱਝਾਂ ਬੰਨੀਆਂ ਹੋਈਆਂ ਸੀਗੀਆਂ, ਸ਼ਾਇਦ ਇੱਕ ਦੋ ਜਣੇ ਅੰਦਰ ਪਏ ਵੀ ਸੀਗੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ। ਜਿਹੜੇ ਰਾਖੀ ਕਰਦੇ ਹੁੰਦੇ ਨੇ ਉਹ ਪਏ ਸੀ ਸ਼ਾਇਦ। ਅਤੇ ਚਲੋ ਜੀ ਫਰੈਂਡ, ਇੱਥੇ ਬਸ ਕਾਫੀ ਟਾਈਮ ਸਾਨੂੰ ਇੱਥੇ ਲੱਗ ਗਿਆ ਸੀਗਾ ਕੋਠੇ 'ਤੇ ਖੜ੍ਹਿਆਂ ਨੂੰ। ਫਿਰ ਬਾਅਦ 'ਚ ਬਿਜਲੀ ਦਾ ਕੰਮ ਫਿਰ ਕਰਿਆ ਹੈ ਨਾ, ਜਿਹੜੇ ਬਿਜਲੀ ਵਾਲੇ ਆ ਗਏ ਸੀਗੇ ਉਹਨਾਂ ਨੇ ਲਾਈਟ ਵਗੈਰਾ ਬੰਦ ਕਰਤੀ ਸੀਗੀ, ਇਹ ਠੀਕ ਠੂਕ ਕਰਕੇ ਗਏ ਸੀਗੇ ਹੈ ਨਾ। ਫਿਰ ਬਾਅਦ 'ਚ ਜਿਹੜਾ ਸਾਡੇ ਏਰੀਆ ਦਾ ਜਿਹੜਾ MLA ਕਹਿੰਦੇ ਨੇ ਹੈ ਨਾ, ਉਹ ਵੀ ਆਏ ਸੀਗੇ, ਉਹ ਵੀ ਏਰੀਏ ਦਾ ਜਾਇਜ਼ਾ ਕਰਨ ਆਏ ਸੀਗੇ ਵੀ ਕੀ ਹੋ ਗਿਆ, ਕਿਵੇਂ ਹੋਇਆ।
ਤੇ ਕਾਫੀ ਸਾਰੇ ਰਮਨੀਤ ਦੇ ਡੈਡੀ ਵੀ ਨੀਚੇ ਹੀ ਸੀਗੇ, ਰਮਨੀਤ ਵੀ, ਕੋਈ ਵੀ ਯਾਨੀ ਕਿ ਸੁੱਤਾ ਨਹੀਂ ਪਿਆ ਸੀਗਾ ਏਰੀਏ ਦੇ, ਯਾਨੀ ਕਿ ਕਾਫੀ ਇਕੱਠੇ ਹੋ ਗਏ ਸੀਗੇ, ਹੈ ਨਾ। ਤੇ ਚਲੋ ਜੀ, ਇੱਥੇ ਬਸ ਇਹੀ ਰੱਬ ਦਾ ਸ਼ੁਕਰੀਆ ਕਰਦੇ ਵੀ ਚਲੋ ਬਚੋ ਰਹਿ ਗਿਆ, ਹੈ ਨਾ, ਟਾਈਮ 'ਤੇ ਦੇਖਿਆ ਗਿਆ। ਮੈਂ ਤਾਂ ਸ਼ੁਰੂ ਸ਼ੁਰੂ 'ਚ ਬਹੁਤ ਡਰ ਗਈ ਸੀਗੀ, ਬਸ ਮੈਨੂੰ ਤਾਰਾਂ ਤੋਂ ਹੀ ਡਰ ਲੱਗ ਰਿਹਾ ਸੀਗਾ। ਮੈਂ ਰਮਨੀਤ ਦੇ ਡੈਡੀ ਨੂੰ ਕਿਹਾ ਵੀ ਹਾਏ ਕਿਤੇ ਉੱਤੇ ਨਾ ਤਾਰ ਡਿੱਗ ਜੇ, ਤੁਸੀਂ ਧਿਆਨ ਨਾਲ ਜਾਇਓ, ਹੈ ਨਾ, ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਫਿਰ ਇਹਨਾਂ ਨੇ ਲਵੇ ਲਾਉਣ ਵਾਲੇ ਦਾ ਗੇਟ ਗੂਟ ਖੜਕਾਇਆ ਇਹਨਾਂ ਨੇ, ਹੈ ਨਾ, ਤਾਂ ਕਰਕੇ। ਚਲੋ ਜੀ, ਅੱਗ ਫਿਰ ਚਲੋ ਫਾਈਨਲੀ ਬੁਝ ਗਈ ਸੀਗੀ। ਅੱਧਾ ਘੰਟਾ ਵਾਂਗੂ ਲੱਗ ਗਿਆ ਸੀਗਾ ਬੁਝਾਉਣ 'ਚ, ਪਰ ਯਾਨੀ ਕਿ ਅੱਗ ਤਾਂ ਸਾਰੀ 10 ਮਿੰਟ ਕੀ ਲੱਗੀ ਸੀਗੀ, 10 ਮਿੰਟ, ਹਾਂ 10 ਕੁ ਮਿੰਟ ਹੀ ਲੱਗੀ ਸੀਗੀ, ਜ਼ਿਆਦਾ ਟਾਈਮ ਨਹੀਂ ਹੋਇਆ ਸੀਗਾ। ਤੇ ਚਲੋ ਜੀ, ਇੱਥੇ ਗੱਡੀਆਂ ਵੀ ਦੇਖੋ ਅੱਗ ਬੁਝਾ ਕੇ ਚਲੀ ਗਈਆਂ ਸੀਗੀਆਂ।
ਹੈਲੋ ਜੀ ਫਰੈਂਡ, ਤੇ ਸ਼ੁਕਰ ਹੈ ਨਾ ਅੱਗ ਬੁਝ ਗਈ ਹੈ ਹੁਣ, ਅੱਗ ਬੁਝ ਗਈ ਤੇ ਲਾਈਟ ਸਾਡੇ ਟਰਾਂਸਫਾਰਮ ਦਾ ਪਟਾਕਾ ਪੈ ਗਿਆ, ਲਾਈਟ ਗਈ ਹੋਈ ਹੈ, 11:30 ਹੋ ਚੱਲੇ ਨੇ। ਆ ਦੇਖੋ ਰਮਨੀਤ ਦੇ ਡੈਡੀ ਬਾਹਰ ਨੇ, ਹਨਾ, ਰਮਨੀਤ ਵੀ ਬਾਹਰ ਹੈ। ਹਨੇਰਾ ਸਾਰੇ ਕਿਤੇ ਹਨੇਰਾ ਹੋ ਗਿਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਜ਼ਿਆਦਾ ਹਨੇਰਾ ਤੇ ਕਾਫੀ ਆਲੇ ਦੁਆਲੇ ਦੇ ਸਾਰੇ ਕਿ ਖੜੇ ਨੇ ਨਾ ਬਾਹਰ ਹੁਣ ਲਾਈਟ ਜਾਣ ਕਰਕੇ। ਤੇ ਚਲ ਅੱਗ ਤਾਂ ਬੁਝ ਗਈ, ਅੱਗ ਵਾਲੇ ਤਾਂ ਸਾਰੇ ਚਲੇ ਗਏ ਨੇ ਜਿਹੜੇ ਅੱਗ ਬੁਝਾਉਣ ਆਏ ਸੀਗੇ, ਹੈ ਨਾ, ਉਹ ਵੀ ਚਲੇ ਗਏ ਨੇ। ਤੇ ਸ਼ੁਕਰ ਹੈ ਵੀ ਮੈਂ ਉਹ ਗੇਟ ਲਾਉਣ ਗਈ ਸੀਗੀ ਬਾਹਰ ਤੇ ਉਹ ਦੇਖ ਲਿਆ, ਹੈ ਨਾ ਮੈਨੇ, ਤੇ ਫਿਰ ਬਾਕੀ ਸਾਰੇ ਇਕੱਠੇ ਹੋ ਗਏ, ਹੈ ਨਾ। ਤੇ ਸ਼ੁਕਰ ਹੈ ਨਾ ਲਾ ਲੱਗ ਕੇ ਸਾਰੇ ਜਣਿਆਂ ਨੇ ਅੱਗ ਬੁਝਾਤੀ ਹੈ। ਤੇ ਜਿਨ੍ਹਾਂ ਦੇ ਬਾਗਲ ਸੀਗਾ ਨਾ, ਉਹਨਾਂ ਦੇ ਮੈਸਾਂ ਵੀ ਹੈ, ਮੈਸਾਂ ਵੀ ਨੇ, ਤੇ ਉਹਨਾਂ ਦੇ ਪਹਿਲਾਂ ਵੀ ਹੈ ਨਾ ਬਹੁਤ ਜ਼ਿਆਦਾ, ਪਹਿਲਾਂ ਵੀ ਕਾਫੀ ਸਾਲ ਹੋ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਮੈਸਾਂ ਦਾ। ਤੇ ਹੁਣ ਵੀ ਬਹੁਤ ਜ਼ਿਆਦਾ ਫਿਰ ਡਰ ਜਿਹਾ ਲੱਗ ਰਿਹਾ ਸੀਗਾ, ਹੈ ਨਾ। ਉਹਨਾਂ ਦੇ ਕਾਫੀ ਵੱਡਾ ਬਾਗਲ ਆ, ਉਹ ਆਪ ਯਾਨੀ ਕਿ ਇੱਥੇ ਨਹੀਂ ਰਹਿੰਦੇ ਹੈਗੇ, ਸਿਰਫ ਮੈਸਾਂ ਡੰਗਰ ਵਗੈਰਾ ਰੱਖੇ ਹੋਏ ਨੇ ਉਹਦੇ ਕਰਕੇ। ਤੇ ਉਹ ਟਰਾਂਸਫਾਰਮ ਸ਼ਾਇਦ ਓਵਰਲੋਡ ਹੋ ਗਿਆ ਨਾ, ਉਹ ਪਟਾਕੇ ਜੋ ਪੈ ਗਏ ਉਹਦੇ ਕਰਕੇ ਫਿਰ ਅੱਗ ਲੱਗ ਗਈ, ਘਾਹ ਫੂਸ ਜਿਹਾ ਸੀਗਾ ਉੱਥੇ, ਤਾਂ ਕਰਕੇ, ਹੈ ਨਾ। ਤੇ ਚਲੋ ਉਹ ਤਾਂ ਨਿਬੜ ਗਿਆ, ਹੈ ਨਾ, ਅੱਗ ਤਾਂ ਚਲੋ ਬੁਝਾਈ ਗਈ ਹੈ ਟਾਈਮ ਨਾਲ ਸਾਰਿਆਂ ਦੀ ਮਦਦ ਨਾਲ। ਪਰ ਹੁਣ ਲਾਈਟ ਚਲੀ ਗਈ ਹੈ ਸਾਡੇ ਸਾਰੇ ਕਿਤੇ, ਆਪਣੇ ਤਾਂ ਚਲੋ ਸ਼ੁਕਰ ਹੈ ਵੀ ਇਨਵਰਟਰ ਹੈਗਾ, ਪਰ ਗਲੀ 'ਚ ਬਹੁਤ ਜ਼ਿਆਦਾ ਹਨੇਰਾ ਹੋਇਆ ਪਿਆ। ਰਮਨੀਤ ਦੇ ਡੈਡੀ ਵੀ ਫਿਰ ਬਾਹਰ ਹੀ ਨੇ ਹੁਣ। ਰਮਨੀਤ ਦੇ ਡੈਡੀ ਸੋਏ ਰਹੇ ਸੀਗੇ। ਮੈਂ ਕਿਹਾ ਪਹਿਲਾਂ ਮੈਂ ਸੋਚਿਆ ਵੀ ਜਗਾਵਾਂ ਕਿ ਨਾ ਜਗਾਵਾਂ, ਹੈ ਨਾ, ਫਿਰ ਮੈਂ ਕਿਹਾ ਨਾ ਵੀ ਅੱਗ ਸ਼ਾਇਦ ਵੀ ਬਾਗਲ 'ਚ ਲੱਗੀ ਹੈ, ਹੈ ਨਾ, ਵੀ ਨੁਕਸਾਨ ਹੋ ਸਕਦਾ। ਫਿਰ ਮੈਂ ਫਟਾਫਟ ਜਗਾਇਆ ਇਹਨਾਂ ਨੂੰ, ਫਿਰ ਰੌਲਾ ਰੂਲਾ ਪਾਇਆ, ਸਾਰੇ ਇਕੱਠੇ ਹੋ ਗਏ ਸੀਗੇ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਮਿਲਦੀ ਹਾਂ ਸਿੱਧਾ ਸਵੇਰੇ। ਤੇ ਹੁਣ ਥੋੜ੍ਹੇ ਕੁ ਕੱਪੜੇ ਵਗੈਰਾ ਪਏ ਨੇ, ਇਹ ਮੈਂ ਤਹਿ ਲਾ ਦਿੰਦੀ ਹਾਂ ਹੁਣ ਮੰਜੇ 'ਤੇ। ਇੰਨੇ ਚਲੋ ਰਮਨੀਤ ਦੇ ਡੈਡੀ ਵੀ ਆ ਜਾਣਗੇ, ਟਾਈਮ ਪਾਸ ਜਿਹਾ ਹੋ ਜਾਊਗਾ। ਗਰਮੀ ਲੱਗ ਰਹੀ ਸਾਨੂੰ ਨਾ, ਬਹੁਤ ਜ਼ਿਆਦਾ ਡਰਿਆ ਬੈਠਾ, ਬਹੁਤ ਜ਼ਿਆਦਾ ਡਰਿਆ ਬੈਠਾ। ਡਰਦੇ ਨਹੀਂ ਹੁੰਦੇ। ਮੈਂ ਬਿਲਕੁਲ ਵੀ ਮੇਰਾ ਪੈਰ ਛੱਡ ਨਹੀਂ ਰਿਹਾ ਹੈਗਾ, ਕਹਿੰਦਾ ਮੰਮਾ ਮੈਨੂੰ ਡਰ ਲੱਗੀ ਜਾਂਦਾ। ਇਹਨੇ ਆਪਣੇ ਅੱਖੋਂ ਦੇਖ ਲਈ ਨਾ ਅੱਗ, ਤਾਂ ਕਰਕੇ ਹੋ ਰਿਹਾ ਹੈ ਨਾ, ਕਾਫੀ ਲੱਗ ਗਈ ਸੀਗੀ ਇਸ ਕਰਕੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਸਵੇਰੇ ਮਿਲਾਂਗੇ, ਠੀਕ ਹੈ ਜੀ।
ਤੇ ਲੋ ਜੀ ਫਰੈਂਡ, ਮੈਂ ਕਹਿੰਦੀ ਬੈਠੇ ਬੈਠੇ ਮੈਂ ਚਲੋ ਕੱਪੜੇ ਹੀ ਤੈਅ ਕਰ ਲੈਂਦੀ ਹਾਂ, ਜਿਹੜੇ ਮੈਂ ਦੁਪਹਿਰੇ ਧੋਤੇ ਸੀਗੇ, ਸਵੇਰੇ ਧੋਤੇ ਸੀਗੇ, ਇਹ ਕੁਰਸੀ 'ਤੇ ਪਏ ਸੀਗੇ ਤੇ ਉਹ ਕੁਰਸੀ ਬਾਹਰ ਲੈ ਕੇ ਗਏ ਨੇ, ਹੈ ਨਾ, ਉਹ 'ਤੇ ਚੜ੍ਹ ਕੇ ਉਹ ਠੀਕ ਵਗੈਰਾ ਕਰ ਰਹੇ ਨੇ ਤਾਰ। ਮੈਂ ਕਿਹਾ ਚਲੋ ਮੰਜੇ 'ਤੇ ਸਿੱਟੇ ਪਏ ਸੀਗੇ, ਮੂਹਰੇ ਪਏ ਨੇ, ਮੈਂ ਕਿਹਾ ਚਲੋ ਬੈਠੇ ਬੈਠੇ ਇਹਨਾਂ ਨੂੰ ਤੈਅ ਕਰ ਦਿੰਦੇ ਹਾਂ ਤੇ ਨਾਲੇ ਰਮਨੀਤ ਦੇ ਡੈਡੀ ਵੀ ਆ ਜਾਣਗੇ, ਹੈ ਨਾ। ਤੇ ਸ਼ਾਨੂ ਵੀ ਨਾ ਹੁਣ ਨਾ ਡਰਿਆ ਬੈਠਿਆ ਸੀਗਾ, ਜਿੱਥੇ ਵੀ ਮੈਂ ਬੈਠਦੀ ਹਾਂ ਬਸ ਉੱਥੇ ਹੀ ਬੈਠ ਜਾਂਦਾ। ਮੇਰੀ ਗੋਦੀ 'ਚ ਕਹਿੰਦਾ ਸੀ ਮੈਂ ਗੋਦੀ 'ਚ ਬੈਠਣਾ। ਮੈਂ ਕਿਹਾ ਨਾ ਪੁੱਤ, ਕੁਛ ਨਹੀਂ ਹੋਇਆ। ਤੇ ਇਹਨੂੰ ਮੈਂ ਸਮਝਾਇਆ ਸੀਗਾ, ਹੈ ਨਾ, ਇਹ ਵੀ ਮਤਲਬ ਕਿ ਮਾਚਸ ਵਗੈਰਾ ਛੇੜਦਾ ਰਹਿੰਦਾ ਕਈ ਵਾਰੀ, ਹੈ ਨਾ। ਬਾਥਰੂਮ ਦੇ ਜਿਹੜੇ ਬਟਨ ਹੁੰਦੇ ਨੇ, ਬੱਲਬ ਵਗੈਰਾ, ਇਹਦੇ ਹੱਥ ਚਲਿਆ ਜਾਂਦਾ ਉੱਥੇ ਤੇ ਉਹ ਵਗੈਰਾ ਛੇੜਦਾ ਰਹਿੰਦਾ। ਤੇ ਇਹਨੂੰ ਮੈਂ ਉਹੀ ਹੁਣ ਕਹਿ ਰਹੀ ਸੀਗੀ ਵੀ ਉਹਨਾਂ 'ਚ ਵੀ ਅੱਗ ਵਗੈਰਾ ਹੁੰਦੀ ਹੈ, ਹੈ ਨਾ, ਕਰੰਟ ਹੁੰਦਾ। ਉਹ ਇਹਨੂੰ ਮੈਂ ਸਮਝਾ ਰਹੀ ਸੀ, ਤਾਂ ਹੀ ਡਰੀ ਜਾ ਰਿਹਾ ਸੀਗਾ ਇਹ। ਮੈਨੂੰ ਐ ਸੀਗਾ ਵੀ ਚਲੋ ਛੇੜੇ ਨਾ, ਹੈ ਨਾ, ਕਈ ਵਾਰੀ ਬੱਚਾ ਛੇੜਦਾ ਛੇੜਦਾ ਹੀ ਹੈ, ਮਤਲਬ ਕਿ ਕਈ ਵਾਰੀ ਨੇ ਛੇੜਦਾ ਹੀ ਹੁੰਦਾ। ਬਾਥਰੂਮ ਦੀ ਲਾਈਟ 'ਤੇ ਬਹੁਤ ਜ਼ਿਆਦਾ ਯਾਨੀ ਕਿ ਚੋੜ ਕਰਦਾ ਰਹਿੰਦਾ ਇਹ। ਤੇ ਚਲੋ ਜੀ, ਇੱਥੇ ਮੈਂ ਇਹ ਕਰ ਲੈਂਦੀ ਹਾਂ। ਤੇ ਬਾਹਰ ਆਪਣੇ ਆਏ ਹੋਏ ਸੀਗੇ, ਉਹ ਨਿਊਜ਼ ਵਗੈਰਾ ਲੱਗ ਰਹੀ ਹੈ, ਉਹ ਚੱਲ ਰਿਹਾ ਸੀਗਾ ਨਾ, ਤੇ ਹਨੇਰਾ ਕਾਫੀ ਹੋਇਆ ਪਿਆ ਸੀਗਾ ਬਾਹਰ। ਮੈਂ ਕਿਹਾ ਚਲੋ ਅੰਦਰ ਬੈਠੇ ਬੈਠੇ ਗਰਮੀ ਹੋਈ ਪਈ ਸੀਗੀ, ਮੈਂ ਕਿਹਾ ਇਹ ਡਰੀ ਜਾਂਦਾ ਤੇ ਨਾਲੇ ਆਪਣਾ ਕੰਮ ਹੋ ਜਾਊਗਾ ਤੇ ਨਾਲੇ ਮੈਂ ਇਹ ਕਰ ਲੈਂਦੀ ਹਾਂ, ਹੈ ਨਾ, ਇਹਨੂੰ ਲੈ ਕੇ ਅੰਦਰ ਬਹਿ ਜਾਂਦੀ ਹਾਂ। ਤੇ ਇੱਥੇ ਬਸ ਟੀਵੀ ਚੱਲੀ ਜਾਂਦਾ ਸੀਗਾ, ਮੈਂ ਚੱਲ ਤੂੰ ਟੀਵੀ ਦੇਖ ਲੈ। ਤੇ ਹੁਣ ਸਿੱਧਾ ਮਿਲ ਰਹੀ ਹਾਂ ਮੈਂ ਤੁਹਾਨੂੰ ਨੈਕਸਟ ਡੇ। ਤੇ ਇੱਥੇ ਕੰਮ ਧੰਦੇ ਹੋ ਗਏ ਸੀਗੇ, ਦੁਪਹਿਰ ਜੀ ਦਾ ਟਾਈਮ ਸੀਗਾ ਤੇ ਵੀਡੀਓ ਫਿਰ ਸ਼ੂਟ ਅੱਜ ਕਰਨ ਨੂੰ ਕਾਫੀ ਮਨ ਵੀ ਕੀਤਾ ਜਾਂ ਨਹੀਂ ਹੈਗਾ, ਪਤਾ ਨਹੀਂ ਕੀ ਗੱਲ ਹੈ। ਉਂਝ ਸ਼ਾਇਦ ਮੇਰੀ ਉਹ ਗਲਤੀ ਹੈ, ਹੈ ਨਾ, ਮੈਨੇ ਯਾਨੀ ਕਿ ਆਪਣਾ ਟਾਈਮ ਚੇਂਜ ਕਰਤਾ, ਉਹਦੇ ਕਰਕੇ ਵਿਊਜ਼ ਜੇ ਘੱਟ ਆ ਰਹੇ ਨੇ, ਫਿਰ ਉਹਦੇ ਕਰਕੇ ਮਨ ਵੀ ਨਹੀਂ ਕਰਦਾ ਹੈਗਾ ਨਾ। ਤਾਂ ਕਰਕੇ ਮੈਂ ਵੈਸੇ ਟਾਈਮ ਵੀ ਮੈਨੇ ਤਾਂ ਹੀ ਚੇਂਜ ਕੀਤਾ, ਮੇਰੇ ਰਾਤ ਨੂੰ ਨਾ ਥੋੜ੍ਹਾ ਕੁ ਰੋਟੀ ਦਾ ਔਖਾ ਹੋ ਜਾਂਦਾ, ਉਹੀ ਟਾਈਮ ਰੋਟੀ ਪਾਣੀ ਦਾ ਹੋ ਜਾਂਦਾ ਰਾਤ ਦਾ, ਫਿਰ ਉਹੀ ਟਾਈਮ ਵੀਡੀਓ ਦਾ ਨਾ, ਇਸ ਕਰਕੇ ਮੈਂ ਚਲੋ ਚੇਂਜ ਕਰ ਦਿੰਦੀ ਹਾਂ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੇ ਵੀਡੀਓ ਦਾ ਟਾਈਮ ਠੀਕ ਹੈ ਕਿ ਨਹੀਂ ਦੁਪਹਿਰ ਦੇ 3 ਵਜੇ ਦਾ। ਤੇ ਵੀਡੀਓ ਪਤਾ ਨਹੀਂ ਕਿੰਨੇ ਵਜੇ ਆਊਗੀ, ਸ਼ਾਇਦ ਲੇਟ ਨਾ ਹੋ ਜੇ, ਮੈਂ ਹੀ ਸੋਚਦੀ ਹਾਂ। ਤੇ ਇੱਥੇ ਮੈਂ ਲੱਗੀ ਸੀਗੀ ਇਹ ਸ਼ੂਜ਼ ਰੈਕ, ਕਾਫੀ ਦਿਨਾਂ ਤੋਂ ਅੱਖਾਂ 'ਚ ਰੜਕ ਰਿਹਾ ਸੀਗਾ, ਮੈਂ ਕਿਹਾ ਇਹਨੂੰ ਮੈਂ ਕਰ ਦਿੰਦੀ ਹਾਂ ਸਾਫ਼, ਧੋਨੀ ਧੁੰਨੀ ਆ ਇਹਨੂੰ ਮੈਂ। ਤੇ ਇਹਦੀ ਮੈਂ ਜਗ੍ਹਾ ਵੀ ਦੇਖਦੀ ਹਾਂ, ਅਗਰ ਜੇ ਚੇਂਜ ਹੋ ਸਕੀ ਚੇਂਜ ਕਰਾਂਗੀ ਮੈਂ। ਤੇ ਇਹਨੂੰ ਬਸ ਮੈਂ ਧੋ ਲੈਂਦੀ ਹਾਂ, ਹੈ ਨਾ। ਸ਼ੂਜ਼ ਵਗੈਰਾ ਕਾਫੀ ਇਹ 'ਚ ਫਾਲਤੂ ਵੀ ਪਏ ਸੀਗੇ ਕਾਫੀ, ਕੁਛ ਕੁ ਯਾਨੀ ਕਿ ਐਵੇਂ ਸੀਗੇ ਵੀ ਜਿਹੜੇ ਆਪਾਂ ਵੀ ਕਾਫੀ ਟਾਈਮ ਬਾਅਦ ਯੂਜ਼ ਕਰਦੇ ਆ ਨਾ, ਜੇ ਕਿਤੇ ਜਾਣਾ ਹੋਵੇ। ਤੁਹਾਨੂੰ ਪਤਾ ਹੀ ਵੀ ਮੈਂ ਤਾਂ ਕਿਤੇ ਆਉਣਾ ਜਾਣਾ ਹੈ ਨਹੀਂ ਗਾ ਇੰਨਾ, ਮੈਂ ਆਉਂਦੀ ਜਾਂਦੀ ਹੈ ਨਹੀਂ ਗੀ, ਬਾਜ਼ਾਰ ਹੀ ਲਾ ਲਓ, ਹੈ ਨਾ। ਤਾਂ ਕਰਕੇ ਪੇਕੇ ਮੇਰੇ ਇੱਥੇ ਹੀ ਨੇ। ਤੇ ਇੱਥੇ ਆ ਗਏ ਸੀਗੇ, ਆਪਣੇ ਕਸਟਮਰ ਆ ਗਏ ਸੀਗੇ, ਤੇ ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਅਟੈਂਡ ਕਰਕੇ ਫੇਰ ਹੀ ਧੋਵਾਂਗੀ। ਬਾਹਰੇ ਬਹੁਤ ਜ਼ਿਆਦਾ ਧੁੱਪ ਹੋਈ ਪਈ ਸੀਗੀ, ਗਰਮੀ।
ਤੇ ਮੈਂ ਕਿਹਾ ਚਲੋ ਧੋ ਦਿੰਦੀ ਹਾਂ ਵੀ ਇੰਨਾ ਕਿੰਨਾ
ਕਿੰਨਾ ਕੁ ਇਹਨੂੰ ਟਾਈਮ ਲੱਗੂਗਾ, 2 ਮਿੰਟ ਵੀ ਨਹੀਂ ਲੱਗਣੇ ਹੈਗੇ ਨਾ, 5 ਮਿੰਟ ਵੀ ਨਹੀਂ ਲੱਗੇ ਸੀਗੇ। ਬਸ ਮੈਂ ਪਾਣੀ ਨਾਲ ਹੀ ਸਾਫ਼ ਕਰਨਾ ਸੀਗਾ, ਕੁਛ ਲੱਕੜ ਸੀਗੀ ਇਹਦੇ 'ਤੇ, ਕਿਹੜਾ ਕੁਛ ਵੀ ਜ਼ਿਆਦਾ ਰਗੜਨ ਵਾਲੀ ਲੋੜ ਸੀਗੀ, ਹੈ ਨਾ। ਇਹਨੂੰ ਬਸ ਹਲਕਾ ਜਿਹਾ ਬਰੱਸ਼ ਜਿਹਾ ਮਾਰਤਾ ਸੀਗਾ ਮੈਨੇ, ਉਹੀ ਬੂਟਾਂ ਵਾਲਾ ਹੈ ਨਾ, ਬੂਟਾਂ ਵਾਲਾ ਬਰੱਸ਼ ਇਹਦੇ 'ਚ ਪਿਆ ਸੀਗਾ ਤੇ ਕੱਪੜਿਆਂ ਵਾਲਾ ਅੰਦਰ ਪਿਆ ਸੀਗਾ। ਫਿਰ ਮੈਨੂੰ ਐ ਸੀਗਾ ਅਗਰ ਜੇ ਮੈਂ ਗੇਟ ਵਗੈਰਾ ਨਾ ਜ਼ਿਆਦਾ ਖੋਲਾਂਗੀ ਤਾਂ ਫਿਰ ਅੰਦਰ ਨਾ ਉਹ ਹੋ ਜਾਂਦਾ, ਗਰਮੈਸ਼ ਭਰ ਜਾਂਦੀ ਹੈ ਪੱਖੇ ਨੇ ਨਾ, ਜਿਹੜੇ ਗਰਮ ਹਵਾ ਖਿੱਚਦੇ ਨੇ ਉਹ, ਹੈ ਨਾ। ਤਾਂ ਕਰਕੇ ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ ਮੈਂ, ਵੀ ਇਸੇ ਨਾਲ ਹੀ ਧੋ ਦਿੰਦੀ ਹਾਂ, ਵੀ ਇਸੇ ਨਾਲ ਹੀ ਸਾਫ਼ ਹੋ ਜਾਊਗਾ।
ਚਲੋ ਜੀ, ਰੈਕ ਤਾਂ ਵੈਸੇ ਇੱਕ ਵਾਰੀ ਆਪਣਾ ਸਾਫ਼ ਹੋ ਗਿਆ, ਕਿਉਂਕਿ ਜ਼ਿਆਦਾ ਗੰਦੇ ਹੈ ਨਹੀਂ ਸੀਗਾ, ਬਸ ਮਾੜੀ ਮੋਟੀ ਮਿੱਟੀ ਜੀ ਨਾ ਫਿਰ ਉਹ ਚਮਕੀ ਜਾਂਦੀ ਸੀਗੀ। ਤੇ ਇੱਥੇ ਬਸ ਮੈਂ ਇਹ ਚੱਪਲਾਂ ਜੀ ਵੀ ਧੋ ਕੇ ਰੱਖ ਦੇਵਾਂਗੀ। ਆਹ ਦੇਖੋ, ਇਹ ਰਮਣੀਤ ਲੈ ਕੇ ਆਏ ਸੀਗੇ, ਜਿਹੜੀ ਮੈਂ ਹੁਣ ਧੋਤੀਆਂ ਨੇ। ਤੇ ਇਹ ਤਾਂ ਬਸ ਸ਼ਾਨ ਦੇ ਹੈ ਨਾ ਪੁਰਾਣੇ ਬੂਟ ਹੀ ਨੇ, ਇਹਨਾਂ ਨੂੰ ਵੀ ਮੈਂ ਇੱਕ ਵਾਰੀ ਬਸ ਧੋ ਕੇ ਰੱਖ ਦੇਵਾਂਗੀ। ਤੇ ਜਿਹੜੇ ਠੰਡ 'ਚ ਪਾਉਣ ਵਾਲੇ ਨੇ ਜਿਵੇਂ ਕਈ ਜੋੜੇ ਹੈ ਨਾ, ਉਹਨਾਂ ਨੂੰ ਮੈਂ ਲਿਫਾਫਾ ਚੜ੍ਹਾ ਕੇ ਉਹਨਾਂ ਨੂੰ ਮੈਂ ਅਲੱਗ ਤੋਂ ਰੱਖ ਦੇਵਾਂਗੇ, ਹੈ ਨਾ। ਤੇ ਇੱਥੇ ਨਾ ਸ਼ਾਨੀ ਨਾ ਕੱਪੜੇ ਨਹੀਂ ਪਾ ਕੇ ਆਉਂਦਾ ਸੀਗਾ, ਤੇ ਫਿਰ ਉਹਨੂੰ ਮੈਂ ਝਿੜਕ ਰਹੀ ਸੀਗੀ ਵੀ ਤੂੰ ਹੈ ਨਾ ਬਿਨਾਂ ਕੱਪੜਿਆਂ ਤੋਂ ਨਾ ਆ, ਵੀ ਕਾਪੀਰਾਈਟ ਵਗੈਰਾ ਆ ਜਾਂਦਾ, ਫਿਰ ਵੀਡੀਓ ਬਹੁਤ ਜ਼ਿਆਦਾ ਲੇਟ ਅਪਲੋਡ ਹੁੰਦੀ ਹੈ, ਹੈ ਨਾ। ਤੇ ਇੱਥੇ ਮੈਂ ਜਿਹੜੇ ਚੱਪਲ ਜੋੜੇ ਨੇ ਇਹਨਾਂ ਨੂੰ ਵੀ ਸਮਾਰ ਕੇ ਧੋ ਕੇ ਰੱਖ ਦੇਵਾਂਗੀ, ਮਿੱਟੀ ਜੀ ਤਾਰ ਦੇਵਾਂਗੀ। ਤੇ ਚਲੋ ਜੀ ਫਰੈਂਡ, ਅੱਜ ਦੀ ਫਿਰ ਆਪਾਂ ਨਾ ਵੀਡੀਓ ਦਾ ਜ਼ਿਆਦਾ ਲੌਂਗ ਨਹੀਂ ਰੱਖਾਂਗੇ, ਵੀਡੀਓ ਫਿਰ ਬਹੁਤ ਜ਼ਿਆਦਾ ਲੈਂਥੀ ਹੋ ਜਾਂਦੀ ਹੈ। ਤੇ ਕਿਵੇਂ ਦੀ ਲੱਗੀ ਤੁਹਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਲੀਜ਼ ਨਿਊ ਆਨੇ ਤਾਂ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਹੈ ਨਾ। ਤੇ ਆ ਦੇਖੋ, ਇੱਥੇ ਮੈਂ ਧੋ ਕੇ ਸੁਕਾਤੇ ਨੇ। ਤੇ ਇੱਥੇ ਦੇਖੋ ਸ਼ਾਨੀ ਵੀ ਨਹਾਉਣ ਲੱਗ ਗਿਆ। ਵੈਸੇ ਟੈਂਕੀ ਦਾ ਗਰਮ ਪਾਣੀ ਸੀਗਾ, ਮੈਂ ਕਿਹਾ ਚੱਲ ਖੇਡੀ ਜਾਂਦੇ, ਥੋੜ੍ਹੀ ਦੇਰ ਖੇਡ ਲੈਂਦੇ, ਫਿਰ ਮੈਂ ਪਿੱਛੋਂ ਬੰਦ ਕਰ ਦੇਵਾਂਗੀ। ਤੇ ਚਲੋ ਜੀ ਫਰੈਂਡ, ਹੈ ਨਾ, ਧੁਲ ਗਏ ਨੇ ਤੇ ਹੁਣ ਮੈਂ ਕਰਦੀ ਹਾਂ ਆਪਣੇ ਹੋਰ ਕੰਮ ਧੰਦੇ ਤੇ ਅੱਜ ਦੇ ਵੀਡੀਓ the and ਕਰਦੇ ਹਾਂ। ਓਕੇ, ਟਾਟਾ, ਬਾਏ ਬਾਏ। ਕਿਵੇਂ ਦੇ ਲੱਗੀ ਆ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਸਾਈਡ ਦੇ ਜਿਹੜੇ ਪਏ ਨੇ ਬੂਟ, ਉਹ ਕਦੇ ਕਦੇ ਯੂਜ਼ ਹੁੰਦੇ ਨੇ, ਉਹਨਾਂ ਨੂੰ ਮੈਂ ਲਿਫਾਫਾ ਚੜ੍ਹਾ ਕੇ ਲਿਫਾਫੇ ਦੇ ਵਿੱਚ ਪਾ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ ਜੀ। ਓਕੇ, ਟਾਟਾ, ਬਾਏ ਬਾਏ। ਕੱਲ੍ਹ ਨੂੰ ਫੇਰ ਮਿਲਦੇ ਹਾਂ ਆਪਾਂ।